ਸਿੱਧੂ ਦੇ ਫੈਨ ਨੇ ਗੀਤ ਨਾਲ ਕੱਢੀਆਂ ਕਈਆਂ ਦੀਆਂ ਰੜਕਾਂ ਤੇ ਸੁਣਾ ਗਿਆ ਵੱਖਰੇ ਹੀ ਬੋਲ। ਕਹਿੰਦਾ ਸਿੱਧੂ ਦੇ ਇਨਸਾਫ ਲਈ ਖੜੇ ਆ ਪਰਿਵਾਰ ਨਾਲ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਯਾਦਗਾਰ ਤੇ ਆ ਕੇ ਇਹ ਫੈਨ ਕੁਝ ਵੱਖਰਾ ਹੀ ਗੀਤ ਗਾ ਗਿਆ ਤੇ ਰੋਂਗਟੇ ਖੜੇ ਕਰ ਗਿਆ ਤੇ ਵੈਰੀਆਂ ਨੂੰ ਦੇ ਗਿਆ ਜਵਾਬ। ਕਹਿੰਦਾ ਜਿਨ੍ਹਾਂ ਨੇ ਸੋਚਿਆ ਕਿ ਮੂਸੇਵਾਲਾ ਮੁੱਕ ਜਾਣਾ, ਮੂਸੇਵਾਲਾ ਤਾਂ ਅਮਰ ਹੋਇਆ ਯੋਧਾ ਤੇ ਅੱਜ ਵੀ ਸਾਡੇ ਗੀਤਾਂ ਦੇ ਵਿੱਚ ਵੱਜਦਾ ਹੈ, ਅੱਜ ਵੀ ਸਾਡੀ ਗੱਡੀਆਂ ਦੇ ਵਿੱਚ ਸਿੱਧੂ ਮੂਸੇਵਾਲਾ ਚੱਲਦਾ ਹੈ, ਕਿਉਂਕਿ ਬਿੱਲਬੋਰਡ ਤੇ ਨਿੱਤ ਦਿਨ ਛਾਉਂਦਾ ਝੋਟਾ ਅੱਜ ਵੀ ਲੋਕਾਂ ਦੇ ਦਿਮਾਗ ਦੇ ਵਿੱਚ ਉਸੇ ਤਰ੍ਹਾਂ ਜਾਗਦਾ ਜਿਉਂਦਾ ਹੈ। ਜਿਨ੍ਹਾਂ ਨੇ ਸੋਚਿਆ ਸੀ ਮੁੱਕ ਜਾਣਾ, ਉਹ ਕਹਿੰਦਾ ਸੀ ਕਿ ਅਜੇ ਮੁੱਕਿਆ ਨਹੀਂ। ਸੁਣ ਕੇ ਗੀਤ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ।
ਵਾਹ ਓਏ ਮੂਸੇ ਵਾਲਿਆ, ਗੱਗੂ ਮਰਦ ਦਲੇਰਾ ਓਏ। ਹੱਥ ਹੁੱਥ ਜੇ ਬੰਨ ਕੇ ਆਪਣੀ ਜਾਨ ਬਚਾਉਂਦੇ, ਮੂਹਰੋਂ ਬਾਈ ਬਾਈ ਆਖਦੇ, ਪੈਰੀਂ ਹੱਥ ਜੇ ਲਾਉਂਦੇ। ਜੱਟ ਹਿੱਕ ਤਾਣ ਕੇ ਖੜ ਗਿਆ, ਬਾਸੜ ਕੀਤੀ ਫੈਰਾਂ। ਤੁਹਾਨੂੰ ਅੱਜ ਸ਼ਰਧਾਂਜਲੀ ਦੇਣ ਲੱਗਿਆ ਵੀ ਅੱਜ ਪੂਰੇ 2 ਸਾਲ ਹੋ ਗਏ। ਇਸ 29 ਮਈ ਨੂੰ ਬਾਈ ਦੀ ਡੈਥ ਹੋਈ ਤੀ। ਗਾਣਾ ਲਿਖਿਆ ਵਾਹ ਓ ਮੂਸੇ ਵਾਲਿਆ, ਸਿੱਧੂ ਮਰਦ ਦਲੇਰਾ। ਤੇ ਗਾਣਾ ਮੈਂ ਇਹ ਲਿਖਿਆਗਾ। ਤੇ ਜਦੋਂ ਬੰਦੇ ਦੀ ਮੌਤ ਆਉਂਦੀ ਹੈਗੀ, ਚੱਲਣ ਦੇ ਚੱਲਣ ਕੋਈ ਗੱਲ ਨਹੀਂ, ਜਦ ਬੰਦੇ ਨੂੰ ਪਤਾ ਲੱਗ ਜਾਂਦਾ ਮੇਰੀ ਮੌਤ ਆ ਰਹੀ ਹੈਗੀ, ਗੋਲੀਆਂ ਆਉਣਗੀਆਂ ਹੁਣ ਮੇਰੇ ਵੱਜਣਗੀਆਂ, ਉਦੋਂ ਬੰਦਾ ਕੋਸ਼ਿਸ਼ ਕਰਦਾ ਗਾ, ਮਿੰਨਤਾਂ ਕਰਦਾ, ਪੈਰੀਂ ਹੱਥ ਵੀ ਲਾਉਂਦਾ ਗਾ, ਮੈਂ ਤੇਰੀ ਕਾਲੀ ਗਊ ਆਂ, ਬਹੁਤ ਕੁਝ ਬੋਲਦਾ, ਪਰ ਜੱਟ ਹਿੱਕ ਤਾਣ ਕੇ ਖੜ ਗਿਆ ਤੀ। ਗਾਣਾ ਇਹ ਲਿਖਿਆ ਬਾਈ।
ਠੀਕ ਹੈ, ਚਲੋ ਜੀ, ਸੁਣਾਓ।
ਤੂੰ ਕੀਤੀ ਮਿੰਨਤ ਨਾ ਬੈਰੀਆਂ, ਤੂੰ ਕੀਤੀ ਮਿੰਨਤ ਨਾ ਬੈਰੀਆਂ, ਤੈਨੂੰ ਪਾਇਆ ਘੇਰਾ। ਵਾਹ ਓਏ ਮੂਸੇ ਵਾਲਿਆ, ਗੱਗੂ ਮਰਦ ਦਲੇਰਾ ਓਏ, ਵਾਹ ਓਏ ਮੂਸੇ ਵਾਲਿਆ, ਗੱਗੂ ਮਰਦ ਦਲੇਰਾ। ਕੋਈ ਹੱਥ ਹੁੱਥ ਜੇ ਬੰਨ ਕੇ ਆਪਣੀ ਜਾਨ ਬਚਾਉਂਦੇ, ਕੋਈ ਹੱਥ ਹੁੱਥ ਜੇ ਬੰਨ ਕੇ ਆਪਣੀ ਜਾਨ ਬਚਾਉਂਦੇ, ਮੂਹਰੋਂ ਬਾਈ ਬਾਈ ਆਖਦੇ, ਪੈਰੀਂ ਹੱਥ ਜੇ ਲਾਉਂਦੇ, ਮੂਹਰੋਂ ਬਾਈ ਬਾਈ ਆਖਦੇ, ਪੈਰੀਂ ਹੱਥ ਜੇ ਲਾਉਂਦੇ। ਉਹ ਜੱਟ ਹਿੱਕ ਤਾਣ ਕੇ ਖੜ ਗਿਆ, ਜੱਟ ਹਿੱਕ ਤਾਣ ਕੇ ਖੜ ਗਿਆ, ਬਾਸੜ ਕੀਤੀ ਫੈਰਾਂ। ਵਾਹ ਓਏ ਮੂਸੇ ਵਾਲਿਆ, ਗੱਗੂ ਮਰਦ ਦਲੇਰਾ ਓਏ, ਵਾਹ ਓਏ ਮੂਸੇ ਵਾਲਿਆ, ਗੱਗੂ ਮਰਦ ਦਲੇਰਾ। ਇਹ ਰੱਬੀ ਰੂਹਾਂ ਜੱਗ ਤੇ ਕੋਈ ਬਿਰਲੇ ਆਉਂਦੇ, ਇਹ ਰੱਬੀ ਰੂਹਾਂ ਜੱਗ ਤੇ ਕੋਈ ਬਿਰਲੇ ਆਉਂਦੇ, ਆਪਣੀ ਹੋਣਹਾਰ ਦੀ ਅਪਡੇਟ ਪਹਿਲੀ ਫਰਮਾਉਂਦੇ, ਆਪਣੀ ਹੋਣਹਾਰ ਦੀ ਅਪਡੇਟ ਪਹਿਲੀ ਫਰਮਾਉਂਦੇ। ਸਾਨੂੰ ਕੋਈ ਪਤਾ ਨਹੀਂ ਲੱਗਿਆ, ਸਾਨੂੰ ਕੋਈ ਪਤਾ ਨਹੀਂ ਲੱਗਿਆ ਇਹ ਕੌਤਕ ਤੇਰਾ, ਬਾਏ ਮੂਸੇ ਵਾਲਿਆ ਗੱਗੂ ਮਰਦ ਦਲੇਰਾ ਓਏ, ਬਾਏ ਮੂਸੇ ਵਾਲਿਆ ਗੱਗੂ ਮਰਦ ਦਲੇਰਾ। ਬੰਦਿਆ ਪਾਣੀ ਦਾ ਤੂੰ ਬੁਲਬੁਲਾ, ਇੱਕ ਦਿਨ ਫੁੱਟ ਕੇ ਰਹਿਣਾ। ਸਿੱਧੂ ਕੱਲਾ ਨਹੀਂ ਇੱਥੋਂ ਤੁਰ ਗਿਆ, ਸਭ ਨੂੰ ਜਾਣਾ ਪੈਣਾ ਓਏ। ਸਿੱਧੂ ਕੱਲਾ ਨਹੀਂ ਇੱਥੋਂ ਤੁਰ ਗਿਆ, ਸਭ ਨੂੰ ਜਾਣਾ ਪੈਣਾ। ਇਹਨੇ ਆ ਕੇ ਥਾਪੀ ਮਾਰਨੀ, ਇਹਨੇ ਆ ਕੇ ਥਾਪੀ ਮਾਰਨੀ ਦੁਨੀਆ ਤੇ ਕੇਰਾਂ। ਬਾਏ ਮੂਸੇ ਵਾਲਿਆ ਗੱਗੂ ਮਰਦ ਦਲੇਰਾ ਓਏ, ਬਾਏ ਮੂਸੇ ਵਾਲਿਆ ਪੁੱਤ ਮਰਦ ਦਲੇਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣਾ, ਬਹੁਤ ਜ਼ਿਆਦਾ ਸੋਹਣਾ।